ਸਮਝ ਤੇ ਆ ਗਈ ਹੈ ਮਿੱਟੀ ਦੀ ਢੇਰੀ ਹੈ, ਇਹ ਪੱਥਰ ਦਾ ਟੁਕੜਾ ਹੈ, ਮੈਨੂੰ ਸਮਝ ਆ ਗਈ ਹੈ ਪੱਥਰ ਹੈ, ਪਰ ਬਾਰ-ਬਾਰ ਮੈਂ ਇਸ ਨੂੰ ਯਾਦ ਕਰਾਂ, ਉਹ ਮੇਰੀ ਯਾਦ ਦਾ ਹਿੱਸਾ ਨਹੀਂ ਬਣਦਾ। ਕਿਉਂ? ਉਹ ਮੇਰੀ ਸਮਝ ਤੋਂ ਵੱਡਾ ਨਹੀਂ ਹੈ। ਯਾਦ ਦਾ ਹਿੱਸਾ ਕੌਣ ਬਣੇਗਾ? ਜਿਹਨੂੰ ਮੈਂ ਸਮਝਾਂ ਸਮਝਾਂ ਤੇ ਸਮਝ ਵੀ ਕਹਿ ਦੇਵੇ ਤੂੰ ਮੇਰੀ ਸਮਝ ਦੇ ਚ ਨਹੀਂ ਆਉਂਦਾ, ਤੂੰ ਇਤਨਾ ਮਹਾਨ ਹੈ, ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ RAM। ਤੋ ਸਾਰੇ ਭਗਤਾਂ ਨੇ ਕਿਹਾ, ਹੇ ਪ੍ਰਭੂ, ਨਹੀਂ ਸਮਝ ਸਕਦੇ ਤੈਨੂੰ ਪੂਰਾ ਤੇ ਨਾ ਸਹੀ, ਤੈਨੂੰ ਯਾਦ ਤੇ ਕਰ ਸਕਦੇ ਹਾਂ। ਤੋ ਧਰਮ ਸਿਮਰਨ ਤੇ ਖੜਾ ਹੈ, ਯਾਦ ਤੇ ਖੜਾ ਹੈ, ਤੇ ਯਾਦ ਸਮਝ ਤੇ ਖੜੀ ਹੈ, ਕਦੀ ਭੁੱਲੇਗਾ ਹੀ ਨਹੀਂ। ਬਿਸਰਤ ਨਾਹੀ ਮਨ ਤੇ ਹਰੀ, ਅਬ ਇਹ ਪ੍ਰੀਤ ਮਹਾ ਪਰਬਲ ਭਈ। ਬੜੀ ਕੀਮਤੀ ਪੰਕਤੀ ਹੈ, ਭੁੱਲਦਾ ਹੀ ਨਹੀਂ ਹੁਣ ਤੇ, ਭੁਲਾਉਣ ਦੀ ਕੋਸ਼ਿਸ਼ ਵੀ ਕਰੀਏ ਤੇ ਨਹੀਂ ਭੁੱਲਦਾ। ਪਾਤਸ਼ਾਹ ਦੀ ਪੰਕਤੀ ਬੜੀ ਕੀਮਤੀ, ਬਿਸਰਤ ਨਾਹੀ ਮਨ ਤੇ ਹਰੀ, ਭੁੱਲਦਾ ਹੀ ਨਹੀਂ, ਭੁਲਾਈਏ ਤਾਂ ਵੀ ਯਾਦ ਆਉਂਦਾ। ਇਤਨਾ ਮਹਾਨ, ਇਤਨਾ ਮਹਾਨ, ਇਤਨਾ ਪ੍ਰਭਾਵ ਪੈ ਗਿਆ, ਭੁੱਲਦਾ ਹੀ ਨਹੀਂ, ਯਾਦ ਦਾ ਹਿੱਸਾ ਬਣ ਗਿਆ। ਤੁੱਛ ਹੈ, ਮਾਮੂਲੀ ਹੈ, ਸਮਝ ਦੇ ਚ ਆ ਗਿਆ, ਮੇਰੀ ਯਾਦ ਨਹੀਂ ਬਣੇਗਾ, ਕਤਈ ਨਹੀਂ ਬਣੇਗਾ, ਮੇਰਾ ਚਿੰਤਨ ਨਹੀਂ ਬਣੇਗਾ, ਉਹ ਮੇਰਾ ਸਿਮਰਨ ਨਹੀਂ ਬਣੇਗਾ। ਮੈਂ ਮਿੱਟੀ ਵੇਖ ਲਈ, ਮਿੱਟੀ ਦੀ ਢੇਰੀ ਵੇਖ ਲਈ ਹੈ, ਮੈਂ ਸਾਹਮਣੇ ਇੱਕ ਬੂਟਾ ਵੇਖ ਲਿਆ, ਮੈਂ ਬਿੱਲੀ ਨੂੰ ਵੇਖ ਲਿਆ, ਮੈਂ ਕੁੱਤੇ ਨੂੰ ਵੇਖ ਲਿਆ, ਔਰ ਮੈਂ ਸਮਝ ਵੀ ਲਿਆ, ਇਹ ਮੇਰੀ ਯਾਦ ਦਾ ਹਿੱਸਾ ਨਹੀਂ ਬਣਦੇ, ਇਹ ਮੇਰੀ ਸਿਮਰਤੀ ਦਾ ਹਿੱਸਾ ਨਹੀਂ ਬਣਦੇ। ਬਾਰ-ਬਾਰ ਮੇਰਾ ਹਿਰਦਾ ਉਹਨਾਂ ਨੂੰ ਯਾਦ ਨਹੀਂ ਕਰਦਾ। ਬਾਰ-ਬਾਰ ਹਿਰਦਾ ਕਿਸ ਨੂੰ ਯਾਦ ਕਰੇਗਾ? ਜਿਸ ਤੋਂ ਮੈਂ ਪ੍ਰਭਾਵਿਤ ਹਾਂ, ਤੇ ਪ੍ਰਭਾਵਿਤ ਮੈਂ ਉਸ ਤੋਂ ਹੀ ਹੋਵਾਂਗਾ ਜੋ ਮੈਂ ਆਪਣੇ ਤੋਂ ਉਸ ਨੂੰ ਮਹਾਨ ਮੰਨ ਲਵਾਂ ਔਰ ਮਹਾਨ ਹੋਵੇ। ਤੁੱਛ ਭੁੱਲ ਜਾਂਦਾ ਹੈ। ਇਹ ਗੱਲ ਵੱਖਰੀ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕੁਛ ਐਸਾ ਹੈ ਪ੍ਰਮਾਤਮਾ ਤੋਂ ਬਿਨਾਂ ਵੀ ਮਨੁੱਖ ਨੇ ਕੁਛ ਹਸਤੀਆਂ ਨੂੰ ਮਹਾਨ ਮੰਨ ਲਿਆ ਔਰ ਉਸ ਦੀ ਯਾਦ ਦਾ ਹਿੱਸਾ ਬਣੇ ਹੋਏ ਨੇ, ਚੇਤੇ ਦੇ ਚ ਰਹਿੰਦੇ ਨੇ। ਕੌਣ ਨੇ? ਸੰਸਕ੍ਰਿਤੀ ਸ਼ਲੋਕ ਹੈ ਗੁਰੂ ਅਰਜਨ ਦੇਵ ਜੀ ਦਾ, ਨਚ ਦੁਰਲਭੰ ਧਨੰ ਰੂਪੰ ਨਚ ਦੁਰਲਭੰ ਸਵਰਗ ਰਾਜਨੇ। ਸ਼ਲੋਕ ਸੰਸਕ੍ਰਿਤੀ ਮੱਲਾ ਪੰਜਵਾਂ। ਧਨ ਮਨੁੱਖ ਦੇ ਸਿਮਰਨ ਦਾ ਹਿੱਸਾ ਹੈ, ਮਨੁੱਖ ਸਿਮਰਨ ਕਰਦਾ ਹੈ ਧਨ ਦਾ, ਲਕਸ਼ਮੀ ਦਾ ਸਿਮਰਨ ਕਰਦਾ ਹੈ, ਨਾਰਾਇਣ ਦਾ ਸਿਮਰਨ ਨਹੀਂ ਕਰਦਾ। ਦੀਵਾਲੀ ਸਭ ਤੋਂ ਵੱਡਾ ਤਿਉਹਾਰ ਲਕਸ਼ਮੀ ਸਿਮਰਨ, ਨਾਰਾਇਣ ਸਿਮਰਨ ਨਹੀਂ ਹੈ, ਭਗਵਾਨ ਸਿਮਰਨ ਨਹੀਂ ਹੈ, ਧਨ ਦਾ ਸਿਮਰਨ ਹੈ, ਧਰਮ ਦਾ ਸਿਮਰਨ ਨਹੀਂ ਹੈ। ਕਾਰਨ ਮਨ ਧਨ ਤੋਂ ਪ੍ਰਭਾਵਿਤ ਹੈ ਔਰ ਧਨ ਮੇਰੇ ਤੋਂ ਵੱਡਾ ਹੈ।
ਮਹਾਨ ਹੈ, ਐਸਾ ਮੈਂ ਸਮਝ ਲਿਆ ਤਾਂ ਮੇਰਾ ਸਿਮਰਨ ਬਣ ਗਿਆ, ਮੇਰੀ ਯਾਦ ਬਣ ਗਿਆ, ਮੇਰੀ ਸਿਮਰਤੀ ਬਣ ਗਈ। ਬਗੌਰ ਮੁਤਾਲਾ ਕਰਨਾ, ਇਸੇ ਵਾਸਤੇ ਸਤਿਗੁਰ ਨੇ ਇਸ ਨੂੰ ਪਹਿਲੇ ਰੱਖਿਆ ਹੈ। ਨਚ ਦੁਰਲਭੰ ਧਨੰ ਰੂਪੰ। ਧਨ ਦੀ ਖਾਤਰ ਮਨੁੱਖ ਧਰਮ ਨੂੰ ਗਵਾ ਸਕਦਾ ਹੈ, ਛੋੜ ਸਕਦਾ ਹੈ। ਧਰਮ ਕੀ ਹੈ? ਕੁਝ ਵੀ ਨਹੀਂ। ਧਨ ਦੀ ਖਾਤਰ ਗੁਰੂ ਦੀ ਰਹਿਤ ਬਹਿਤ ਛੋੜੀ ਜਾ ਸਕਦੀ ਹੈ, ਗੁਰਦੁਆਰਾ ਛੋੜਿਆ ਜਾ ਸਕਦਾ ਹੈ, ਬਾਣੀ ਛੋੜੀ ਜਾ ਸਕਦੀ ਹੈ, ਨਿਤਨੇਮ ਛੋੜਿਆ ਜਾ ਸਕਦਾ ਹੈ, ਅੰਮ੍ਰਿਤ ਵੇਲੇ ਨੂੰ ਪਰੇ ਸੁੱਟਿਆ ਜਾ ਸਕਦਾ ਹੈ। ਇਹ ਕੀ ਹੁੰਦਾ? ਕੁਝ ਵੀ ਨਹੀਂ। ਧਨ ਹੀ ਧਨ ਹੈ। ਧਨ ਦਾ ਸਿਮਰਨ ਚੱਲਦਾ ਹੈ, ਕਿਉਂਕਿ ਧਨ ਮੈਥੋਂ ਮਹਾਨ ਹੈ, ਮੈਂ ਐਸਾ ਸਮਝ ਲਿਆ। ਧਨ ਮੈਥੋਂ ਅਜ਼ੀਮ ਹੈ, ਐਸਾ ਮੈਂ ਸਮਝ ਲਿਆ। ਧਨ ਰਸਤੇ ਦਾ ਪੜਾਅ ਹੈ, ਮੇਰੀ ਮੰਜ਼ਿਲ ਨਹੀਂ, ਮੈਂ ਐਸਾ ਨਹੀਂ ਸਮਝਿਆ। ਧਨ ਮੇਰੀ ਮੰਜ਼ਿਲ ਹੈ, ਰਸਤੇ ਦਾ ਪੜਾਅ ਨਹੀਂ, ਮੇਰਾ ਘਰ ਹੈ, ਮੈਂ ਇਹਦੇ 'ਚ ਹੀ ਰਹਿਣਾ, ਇਹੀ ਮੇਰਾ ਘਰ ਹੈ, ਇਹੀ ਮੇਰੀ ਮੰਜ਼ਿਲ ਹੈ, ਤਾਂ ਮੈਨੂੰ ਯਾਦ ਆਵੇਗਾ। ਮਨੁੱਖ ਦੇ ਸਿਮਰਨ ਦਾ ਹਿੱਸਾ ਧਨ ਹੈ, ਧਰਮ ਨਹੀਂ, ਪਦਾਰਥ ਹੈ, ਪ੍ਰਮਾਤਮਾ ਨਹੀਂ। ਨਚ ਦੁਰਲਭੰ ਧਨੰ ਰੂਪੰ। ਫਿਰ ਮਨੁੱਖ ਪ੍ਰਭਾਵਿਤ ਹੈ ਰੂਪ ਤੋਂ, ਖੂਬਸੂਰਤੀ ਤੋਂ, ਇਸ ਦੇ ਸਿਮਰਨ ਦਾ ਹਿੱਸਾ ਬਣ ਜਾਂਦੀ ਹੈ। ਨਚ ਦੁਰਲਭੰ ਧਨੰ ਰੂਪੰ। ਮਨੁੱਖ ਪ੍ਰਭਾਵਿਤ ਹੈ ਧਨ ਤੋਂ, ਰੂਪ ਤੋਂ, ਇਹ ਸਿਮਰਨ ਦਾ ਹਿੱਸਾ ਬਣੇ ਹੋਏ ਨੇ। ਕੋਈ ਮਾਲਾ ਪਕੜਨ ਦੀ ਲੋੜ ਹੈ ਬਈ ਧਨ ਨੂੰ ਯਾਦ ਕਰੀਏ, ਆਪੇ ਹੀ ਆਉਂਦਾ ਹੈ। ਪਰਮਾਤਮਾ ਨੂੰ ਯਾਦ ਕਰਨਾ ਹੈ, ਮਾਲਾ ਵੀ ਪਕੜੋ, ਵਾਜੇ ਵੀ ਵਜਾਓ, ਕੀਰਤਨ ਵੀ ਕਰੋ, ਕਥਾ ਵੀ ਕਰੋ, ਗੁਰਦੁਆਰੇ ਵੀ ਆਓ, ਪਾਠ ਪੂਜਾ ਵੀ ਕਰੋ, ਲੰਗਰ ਵੀ ਬਣਾਓ, ਵੰਡੋ, ਤਕਸੀਮ ਵੀ ਕਰੋ, ਸਭ ਕੁਝ ਕਰਦਿਆਂ ਵੀ ਯਾਦ ਨਹੀਂ ਆਉਂਦਾ, ਨਹੀਂ ਆਉਂਦਾ। ਧਨ ਹੀ ਯਾਦ ਆਉਂਦਾ। ਜਦ ਕਿ ਮਾਲਾ ਵੀ ਫੇਰਨ ਦੀ ਲੋੜ ਨਹੀਂ, ਢੋਲਕੀ ਵਜਾਉਣ ਦੀ ਲੋੜ ਨਹੀਂ, ਤਬਲੇ ਖੜਕਾਉਣ ਦੀ ਲੋੜ ਨਹੀਂ, ਵਾਜੇ ਵਜਾਉਣ ਦੀ ਲੋੜ ਨਹੀਂ, ਕੀਰਤਨ ਕਰਨ ਦੀ ਲੋੜ ਨਹੀਂ। ਧਨ ਆਪੇ ਹੀ ਸਿਮਰਤੀ ਦਾ ਹਿੱਸਾ ਬਣਦਾ ਹੈ, ਰੂਪ ਆਪਣੇ ਆਪ ਸਿਮਰਤੀ ਦਾ ਹਿੱਸਾ ਬਣਦਾ ਹੈ। ਨਚ ਦੁਰਲਭੰ ਧਨੰ ਰੂਪੰ ਨਚ ਦੁਰਲਭੰ ਸਵਰਗ ਰਾਜ ਨੇ। ਫਿਰ ਮਨੁੱਖ ਰਾਜਨੀਤੀ ਤੋਂ ਪ੍ਰਭਾਵਿਤ ਹੈ, ਪ੍ਰਭੁਤਾ ਤੋਂ। ਕਿਸੇ ਵੀ ਪੱਖ ਦੀ ਪ੍ਰਭੁਤਾ ਮਿਲਣੀ ਚਾਹੀਦੀ ਹੈ। ਕੋਈ ਘਰ ਦਾ ਚੌਧਰੀ ਆਉਂਦਾ, ਕੋਈ ਪਿੰਡ ਦਾ ਚੌਧਰੀ ਆਉਂਦਾ, ਕੋਈ ਮੁਹੱਲੇ ਦਾ ਚੌਧਰੀ ਆਉਂਦਾ, ਕੋਈ ਤਰ੍ਹਾਂ ਤਰ੍ਹਾਂ ਦੀਆਂ ਸੁਸਾਇਟੀਆਂ ਦਾ ਚੌਧਰੀ ਆਉਂਦਾ ਹੈ। ਮਨੁੱਖ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਭੁਤਾ ਚਾਹੀਦੀ ਹੈ। ਮਹਾਰਾਜ ਕਹਿੰਦੇ ਨੇ ਇਹ ਵੀ ਦੁਰਲਭ ਨਹੀਂ, ਕੁਝ ਵੀ ਨਹੀਂ। ਪਰ ਅਗਰ ਇਹ ਮੇਰੇ ਨਾਲੋਂ ਮਹਾਨ ਹੈ ਤਾਂ ਮੇਰੀ ਸਿਮਰਤੀ ਦਾ ਹਿੱਸਾ ਬਣੇਗਾ, ਮੇਰੇ ਸਿਮਰਨ ਦਾ ਹਿੱਸਾ ਬਣੇਗਾ। ਦੂਸਰੀ ਪੰਕਤੀ, ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਸਵੱਛ ਅੰਬਰੇ। ਸਵਾਦਿਸ਼ਟ ਭੋਜਨ, ਇਹ ਵੀ ਕਈ ਦਫਾ ਯਾਦ ਦਾ ਹਿੱਸਾ ਬਣਦਾ ਹੈ ਔਰ ਯਾਦ ਆਉਂਦੀ ਰਹਿੰਦੀ ਹੈ।
ਕਈ ਤੇ ਪੁੱਛ ਲੈਂਦੇ ਨੇ ਗੁਰਦੁਆਰਾ ਲੱਗਿਆ, ਮਲੇਸ਼ੀਆ ਦੀ ਗੱਲ ਮੈਨੂੰ ਭੁੱਲਦੀ ਨਹੀਂ, ਗੁਰਦੁਆਰਾ ਲੱਗਿਆ। ਮੈਨੂੰ ਪਹਿਲੀ ਦਫਾ ਇਹ ਲਫ਼ਜ਼ ਸੁਣਨੇ ਪਏ ਟੈਲੀਫੋਨ ਤੇ। ਕਿਸੇ ਨੇ ਫੋਨ ਕੀਤੀ, ਮੈਂ ਬੈਠਾ ਸੀ, ਮੈਂ ਚੁੱਕ ਲਈ। ਕਹਿੰਦੇ ਕਿ ਗਿਆਨੀ ਜੀ ਗੁਰਦੁਆਰਾ ਲੱਗਿਆ। ਮੈਂ ਕਿਹਾ ਪਹਿਲੇ ਇਸ ਦੇ ਅਰਥ ਕਰਕੇ ਦੱਸੋ, ਗੁਰਦੁਆਰਾ ਲੱਗੇ ਤੋਂ ਮੁਰਾਦ ਕੀ ਹੈ? ਕਹਿੰਦੇ ਅੱਜ ਕਥਾ ਕੀਰਤਨ ਦੀਵਾਨ ਹੈ। ਤੇ ਮੈਂ ਕਿਹਾ ਇੰਜ ਪੁੱਛੋ ਨਾ, ਦੀਵਾਨ ਹੈ, ਕੀਰਤਨ ਵੀ ਹੈ, ਕਥਾ ਵੀ ਹੈ। ਕਹਿਣ ਲੱਗੇ ਪੂਰੀ ਗੱਲ ਕਰੋ ਨਾ। ਮੈਂ ਕਿਹਾ ਹੋਰ ਪੂਰੀ ਗੱਲ ਹੋਰ ਕੀ, ਲੰਗਰ ਹੈ ਕਿ ਨਹੀਂ? ਜੇ ਲੰਗਰ ਨਹੀਂ ਹੈ ਤੇ ਗੁਰਦੁਆਰਾ ਲੱਗਿਆ ਹੀ ਕੋਈ ਨਹੀਂ। ਕਾਹਦਾ ਲੱਗਿਆ? ਲੱਗਿਆ ਹੀ ਕੋਈ ਨਹੀਂ। ਉੱਥੇ ਲੱਗੇ ਦਾ ਮਤਲਬ ਇਹ ਹੈ ਗੁਰਦੁਆਰਾ ਲੱਗਿਆ ਹੈ ਕਿ ਨਹੀਂ। ਅਗਰ ਕੀਰਤਨ ਹੈ, ਕਥਾ ਹੈ, ਗੁਰਦੁਆਰਾ ਨਹੀਂ ਲੱਗਿਆ, ਲੰਗਰ ਹੈ ਤੇ ਲੱਗਿਆ। ਇਹ ਗੱਲ ਹੈ, ਉਲਟੀ ਗੱਲ। ਇਹੀ ਕਾਰਨ ਹੈ 2 ਘੰਟੇ ਮਨੁੱਖ ਲੰਗਰ ਦੇ ਵਿੱਚ ਬੈਠ ਸਕਦਾ ਹੈ, ਅੱਧਾ ਘੰਟਾ ਵੀ ਸਤਸੰਗ ਦੇ ਵਿੱਚ ਨਹੀਂ ਬੈਠ ਸਕਦਾ, ਮੁਸ਼ਕਿਲ ਹੈ। ਭੋਜਨ ਦੇ ਕੋਲ ਮਨੁੱਖ 2 ਘੰਟੇ ਬੈਠ ਸਕਦਾ ਹੈ, ਭਜਨ ਤੇ 15 ਮਿੰਟ ਵੀ ਨਹੀਂ ਕਰ ਸਕਦਾ, ਮੁਸ਼ਕਿਲ ਹੈ, ਕਠਿਨ ਹੈ। ਨਚ ਦੁਰਲਭੰ ਭੋਜਨੰ ਵਿੰਜਨੰ ਨਚ ਦੁਰਲਭੰ ਸਵੱਛ ਅੰਬਰੇ। ਕੋਈ ਦੁਰਲਭ ਨਹੀਂ ਹੈ ਭੋਜਨ, ਇਤਨਾ ਕਿ ਸਿਮਰਨ ਦਾ ਹਿੱਸਾ ਬਣੇ। ਇਹ ਤੇ ਪੇਟ ਦਾ ਹਿੱਸਾ ਬਣਨਾ ਚਾਹੀਦਾ, ਖੁਰਾਕ ਹੈ, ਸਰੀਰ ਦੀ ਲੋੜ ਹੈ। ਭੁੱਖ ਦਾ ਹਿੱਸਾ ਬਣਨਾ ਚਾਹੀਦਾ ਹੈ, ਸਿਮਰਨ ਦਾ ਨਹੀਂ। ਚਿੱਤ ਦਾ ਹਿੱਸਾ ਨਹੀਂ ਬਣਨਾ ਚਾਹੀਦਾ, ਯਾਦ ਦਾ ਹਿੱਸਾ ਨਹੀਂ ਬਣਨਾ ਚਾਹੀਦਾ। ਯਾਦ ਦਾ ਹਿੱਸਾ ਬਣ ਗਿਆ। ਖਾ ਰਿਹਾ ਸਵੇਰੇ, ਕਹਿੰਦਾ ਦੁਪਹਿਰੇ ਕੀ ਮਿਲੇਗਾ? ਦੁਪਹਿਰੇ ਖਾ ਰਹੇ, ਕਹਿੰਦਾ ਰਾਤ ਨੂੰ ਕੀ ਬਣਾਉਣਾ ਹੈ? ਹੱਦ ਹੋ ਗਈ। ਰਾਤ ਨੂੰ ਭੁੱਖ ਲੱਗੇਗੀ, ਭੁੱਖ ਯਾਦ ਕਰੇ ਤੇ ਠੀਕ, ਪਰ ਕਰੀ ਜਾ ਰਿਹਾ, ਸਿਮਰਨ ਦਾ ਹਿੱਸਾ ਪ੍ਰਭਾਵਿਤ ਹੈ। ਨਚ ਦੁਰਲਭੰ ਭੋਜਨੰ ਵਿੰਜਨੰ ਨਚ ਦੁਰਲਭੰ ਸਵੱਛ ਅੰਬਰੇ। ਕਈ ਮਨੁੱਖ ਬਸਤਰਾਂ ਤੋਂ ਵੀ ਬੜੇ ਪ੍ਰਭਾਵਿਤ ਹੁੰਦੇ ਨੇ, ਉਹਨਾਂ ਨੂੰ ਕੱਪੜੇ ਹੀ ਚੇਤੇ ਆਉਂਦੇ ਰਹਿੰਦੇ ਨੇ। ਮੈਂ ਪਤਾ ਨਹੀਂ ਇੰਡੀਆ 'ਚ ਕੋਈ ਮੈਗਜ਼ੀਨ ਪੜ੍ਹੀ ਸੀ, ਉਹਦੇ 'ਚ ਲਿਖਿਆ ਸੀ ਇਸ ਐਕਟਰਸ ਦੀਆਂ 700 ਸਾੜੀਆਂ ਨੇ, 400 ਸੂਟ ਨੇ। ਮੈਂ ਕਿਹਾ ਹੱਦ ਹੈ, ਦਿਨ ਦੇ 'ਚ 4 4 5 5 ਵੀ ਬਦਲੇ ਤੇ ਮੁੱਕਦੇ ਕੋਈ ਨਹੀਂ, ਸਾਲਾਂ ਬੱਧੀ ਨਹੀਂ ਮੁੱਕਣਗੇ ਇੰਨਾ। ਤੇ ਇੱਕ ਚੰਗਾ ਹੁੰਦਾ, ਮੈਂ ਕਿ ਕੱਪੜੇ ਦੀ ਦੁਕਾਨ ਹੀ ਪਾ ਲੈਂਦੀ ਹੈ। ਔਰ ਪੰਜਾਬ ਦੇ 'ਚ ਇੱਕ ਸੰਤ ਦਾ ਡੇਰਾ ਮੈਨੂੰ ਦੱਸਿਆ ਕਿਸੇ ਨੇ ਔਰ ਦਿਖਾਇਆ ਕਿ ਗਿਆਨੀ ਜੀ ਇਹਨਾਂ ਮਹਾਪੁਰਸ਼ਾਂ ਦੇ 200 ਪੈਰਾਂ ਦੇ ਜੋੜੇ ਨੇ। ਮੈਂ ਕਿਹਾ ਬਾਟਾ ਦੀ ਏਜੰਸੀ ਲੈ ਲੈਂਦੇ ਚੰਗਾ ਸੀ, 200 ਜੋੜੇ ਨੇ, ਹੱਦ ਹੋ ਗਈ।
ਅਜੇ ਮੈਂ ਇਤਨਾ ਹੀ ਬੋਲਿਆ, ਉਹਨਾਂ ਨੂੰ ਮੈਨੂੰ ਦਿਖਾਣਾ ਬਹੁਤ ਕੁਝ ਸੀ ਬਈ ਮਹਾਂਪੁਰਸ਼ਾਂ ਦੀ 45 ਗੱਡੀਆਂ ਨੇ, ਹੋਰ ਬੜਾ ਕੁਝ ਦਿਖਾਣਾ ਸੀ। ਮੇਰੇ ਪਹਿਲੇ ਬੋਲਾਂ ਤੋਂ ਹੀ ਚਿੜ ਗਏ ਬਈ ਇਹ ਬੰਦਾ ਤੇ ਕੋਈ ਖੜ ਗਿਆਨੀ ਲੱਗਦਾ, ਛੱਡੋ ਜੀ, ਇਹਨੂੰ ਕੀ ਦਿਖਾਣਾ। 200 ਜੋੜੇ ਨੇ ਬਾਬਿਆਂ ਦੇ। ਮੈਂ ਕਿਹਾ ਹੱਦ ਹੋ ਗਈ, ਇੱਕ ਬਾਟਾ ਦੀ ਏਜੰਸੀ ਪੂਰੀ ਲੈ ਲਓ, ਦਿਨ ਚ 4-4 5-5 ਬਦਲੋ, 10-10 ਬਦਲੋ। ਨਚ ਦੁਰਲਭੰ ਭੋਜਨੰ ਬਿੰਜਨੰ, ਨਚ ਦੁਰਲਭੰ ਸਵਛ ਅੰਬਰੇ। ਫਿਰ ਮਨੁੱਖ ਪ੍ਰਭਾਵਿਤ ਹੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵੇ, ਨਚ ਦੁਰਲਭੰ ਬਨਿਤਾ ਬਿਲਾਸੇ। ਪੁੱਤਰ ਹਰ ਵਕਤ ਯਾਦ ਦਾ ਹਿੱਸਾ ਬਣੇਗਾ, ਮਿੱਤਰ ਬਣੇਗਾ, ਪਤਨੀ ਬਣੇਗੀ, ਪਤੀ ਬਣੇਗਾ। ਮਨੁੱਖ ਪ੍ਰਭਾਵਿਤ ਹੈ, ਜਿਸ ਤੋਂ ਮੈਂ ਪ੍ਰਭਾਵਿਤ ਹਾਂ ਮੇਰੀ ਯਾਦ ਦਾ ਹਿੱਸਾ ਬਣੇਗਾ। ਜਿਸ ਨੂੰ ਮੈਂ ਮਹਾਨ ਸਮਝ ਲਿਆ ਮੇਰੀ ਯਾਦ ਦਾ ਹਿੱਸਾ ਬਣੇਗਾ। ਪਰਮਾਤਮਾ ਤੋਂ ਮੈਂ ਪ੍ਰਭਾਵਿਤ ਨਹੀਂ ਤੇ ਪਰਮਾਤਮਾ ਮੈਥੋਂ ਮਹਾਨ ਨਹੀਂ, ਮੈਂ ਕਿਵੇਂ ਉਸ ਨੂੰ ਯਾਦ ਕਰਾਂ? ਉਹ ਮੇਰੀ ਯਾਦ ਦਾ ਹਿੱਸਾ ਨਹੀਂ ਬਣ ਸਕਦਾ। ਪੁੱਤਰ ਦੇ ਸਾਹਮਣੇ ਵੀ ਪ੍ਰਮਾਤਮਾ ਛੋਟਾ ਹੈ, ਮਿੱਤਰ ਦੇ ਸਾਹਮਣੇ ਵੀ ਪ੍ਰਮਾਤਮਾ ਛੋਟਾ ਹੈ, ਪਰਿਵਾਰ ਦੇ ਸਾਹਮਣੇ ਵੀ ਪ੍ਰਮਾਤਮਾ ਛੋਟਾ ਹੈ, ਮੇਰੇ ਖਾਣੇ ਪੀਣੇ ਦੇ ਸਾਹਮਣੇ ਵੀ ਪ੍ਰਮਾਤਮਾ ਛੋਟਾ ਹੈ, ਧਨ ਸੰਪਦਾ ਦੇ ਸਾਹਮਣੇ ਵੀ ਪ੍ਰਮਾਤਮਾ ਛੋਟਾ ਹੈ। ਪਰਿਵਾਰ ਦੀ ਖਾਤਰ ਨਿਰੰਕਾਰ ਨੂੰ ਭੁਲਾਇਆ ਜਾ ਸਕਦਾ ਹੈ, ਭੋਜਨ ਦੀ ਖਾਤਰ ਭਜਨ ਛੋੜਿਆ ਜਾ ਸਕਦਾ ਹੈ, ਧਨ ਦੀ ਖਾਤਰ ਧਰਮ ਛੋੜਿਆ ਜਾ ਸਕਦਾ ਹੈ। ਸਾਫ਼ ਹੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵੇ, ਨਚ ਦੁਰਲਭੰ ਬਨਿਤਾ ਬਿਲਾਸੇ, ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਚੁਰ ਚੰਚਲੇ। ਬੜੀਆਂ ਬੜੀਆਂ ਡਿਗਰੀਆਂ ਨੇ ਕੋਲ ਨੇ, ਦਾਰਸ਼ਨਿਕ ਹੈ, ਫਿਲਾਸਫਰ ਹੈ, ਚਿੰਤਕ ਹੈ, ਬਹੁਤ ਪੜ੍ਹਾ ਲਿਖਾ ਹੈ। ਮਹਾਰਾਜ ਕਹਿੰਦੇ ਨੇ ਇਹ ਵੀ ਕੋਈ ਦੁਰਲਭ ਨਹੀਂ। ਅਕਸਰ ਇਸ ਤਰ੍ਹਾਂ ਦੀ ਡਿਗਰੀ ਯਾਫਤਾ ਮਨੁੱਖ ਆਪਣੀ ਡਿਗਰੀਆਂ ਦੀ ਚਿਤਵਨੀ 'ਚ ਹੀ ਰਹਿ ਜਾਂਦੇ ਨੇ, ਉਸੇ 'ਚ ਹੀ ਫਸੇ ਰਹਿ ਜਾਂਦੇ ਨੇ, ਆਪਣੀ ਉਸ ਗਿਆਨ ਦੀਆਂ ਗੱਲਾਂ 'ਚ ਹੀ ਫਸੇ ਰਹਿ ਜਾਂਦੇ ਨੇ, ਜਦ ਕਿ ਉਹ ਗਿਆਨ ਉਹਨਾਂ ਦੇ ਸਿਰ ਦਾ ਬੋਝ ਆਉਂਦਾ ਹੈ, ਬੋਝ ਹਟਾਇਆ ਨਹੀਂ ਆਉਂਦਾ, ਹਲਕੇ ਨਹੀਂ ਹੋ ਜਾਂਦੇ, ਫੁੱਲ ਦੀ ਤਰ੍ਹਾਂ ਭਾਰ ਹੋ ਗਏ ਹੁੰਦੇ, ਬੋਝ ਬਣ ਜਾਂਦਾ ਸਿਰ ਦਾ। ਤੋ ਫਿਰ ਕੀ ਹੈ ਐਸਾ ਜੋ ਦੁਰਲਭ ਹੈ ਤੇ ਮੇਰੀ ਯਾਦ ਦਾ ਹਿੱਸਾ ਬਣੇ ਤੇ ਮੇਰਾ ਹਿਰਦਾ ਉਸ ਤੋਂ ਪ੍ਰਭਾਵਿਤ ਹੋਵੇ? ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ, ਦੁਰਲਭੰ ਏਕ ਭਗਵਾਨ ਨਾਮੇ, ਨਾਨਕ ਲਬਦਿਆਂ ਸਾਧ ਸੰਗ ਕਿਰਪਾ ਪ੍ਰਭੰ। ਅਸੀਂ ਭੁਲਾਇਆ ਹੈ, ਗਵਾਇਆ ਨਹੀਂ। ਦੁਰਲਭ ਹੈ ਇੱਕ ਪਰਮਾਤਮਾ ਦਾ ਨਾਮ। ਉਹ ਸਾਡੀ ਮੰਜ਼ਿਲ ਹੈ, ਉਹ ਸਾਡਾ ਟਿਕਾਣਾ ਹੈ, ਉਹ ਸਾਡਾ ਘਰ ਹੈ, ਉਹ ਸਾਡੀ ਮੰਜ਼ਿਲ ਹੈ, ਉਹ ਸਾਥੋਂ ਮਹਾਨ ਹੈ, ਸਾਡੀ ਉਤਪਤੀ ਦਾ ਕੇਂਦਰ ਹੈ, ਸਾਡਾ ਟਿਕਾਣਾ ਹੈ। ਭੁੱਲ ਗਏ ਹਾਂ। ਭੁੱਲੇ ਕਿਉਂ ਹਾਂ? ਸਮਝਦੇ ਚ ਨਹੀਂ। ਤੇ ਸਮਝਦੇ ਚ ਕਿਉਂ ਨਹੀਂ? ਇਤਨੇ ਗਹਿਰੇ ਸਰੋਤੇ ਨਹੀਂ ਆ। ਸੁਣਨਾ ਸੁਰਤ, ਸੁਣਨਾ ਸੁਰਤ, ਸਮਝਣਾ ਸੁਰਤ, ਜੁੜਨਾ। ਤੇ ਮੈਂ ਫਿਰ ਦੁਹਰਾਵਾਂ ਤੇ ਅੱਗੇ ਚਲਾਂ, ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ, ਹੋਵੇਗਾ ਪਰਮਾਤਮਾ। ਮੇਰੀ ਸਮਝ ਦੇ ਚ ਨਹੀਂ ਹੈ ਤਾਂ ਨਹੀਂ ਹੈ।
ਜੋ ਮੇਰੇ ਚੇਤੇ ਦੇ ਚ ਨਹੀਂ ਹੈ, ਨਹੀਂ ਹੈ, ਹੋਵੇਗਾ ਪਰਮਾਤਮਾ, ਅਗਰ ਮੇਰੀ ਯਾਦ ਦੇ ਚ ਨਹੀਂ ਹੈ ਤਾਂ ਨਹੀਂ ਹੈ। ਵਿਆਪਕ ਹੈ ਪਰਮਾਤਮਾ, ਜ਼ਰਰੇ ਜ਼ਰਰੇ ਦੇ ਚ ਹੈ, ਨਹੀਂ ਹੈ ਤਾਂ ਸਿਰਫ ਸਮਝ ਦੇ ਚ ਨਹੀਂ ਹੈ, ਨਹੀਂ ਹੈ ਤਾਂ ਸਿਰਫ ਮੇਰੀ ਯਾਦ ਦੇ ਚ ਨਹੀਂ, ਬਾਕੀ ਤੇ ਉਹੀ ਹੈ, ਉਸ ਤੋਂ ਬਿਨਾਂ ਹੋਰ ਕੋਈ ਥਾਂ ਖਾਲੀ ਨਹੀਂ। ਜ਼ਰਰੇ ਜ਼ਰਰੇ ਚ ਉਹੀ ਹੈ, ਕਣ ਕਣ ਦੇ ਚ ਉਹੀ ਹੈ, ਰੋਮ ਰੋਮ ਦੇ ਚ ਉਹੀ ਹੈ। ਨਹੀਂ ਹੈ ਤਾਂ ਸਿਰਫ ਮੇਰੀ ਸਿਮਰਤੀ ਦੇ ਚ ਨਹੀਂ ਹੈ, ਨਹੀਂ ਹੈ ਤਾਂ ਸਿਰਫ ਮੇਰੀ ਸਮਝ ਦੇ ਚ ਨਹੀਂ ਹੈ। ਸਮਝ ਦਾ ਹਿੱਸਾ ਬਣੇ, ਰੁਕਾਵਟ ਕੀ ਹੈ? ਮਨੁੱਖ ਦਾ ਮਨ ਹੀ ਰੁਕਾਵਟ ਹੈ, ਇਹ ਮੈਲਾ ਹੈ। ਔਰ ਮੈਲਾ ਕੀ ਹੈ? ਮੈਲੇ ਸੰਸਾਰ ਦਾ ਚਿੰਤਨ ਇਸ ਨੂੰ ਮੈਲਾ ਕਰ ਦਿੰਦਾ ਹੈ। ਨਿਰਮਲ ਕਿਸ ਤਰ੍ਹਾਂ ਹੋਵੇ? ਪਹਿਲੀ ਪੌੜੀ ਵਿੱਚ ਮਹਾਰਾਜ ਨੇ ਦੱਸਿਆ ਸੀ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਲੱਖਾਂ ਦਫਾ ਵੀ ਇਸ਼ਨਾਨ ਕਰੀਏ, ਇਹ ਮਨ ਸੁੱਚਾ ਨਹੀਂ ਆਉਂਦਾ, ਪਵਿੱਤਰ ਨਹੀਂ ਆਉਂਦਾ, ਨਿਰਮਲ ਨਹੀਂ ਆਉਂਦਾ। ਸੋਚ ਇਸ਼ਨਾਨ, ਸੋਚ ਦੇ ਅਰਥ ਇਸ਼ਨਾਨ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮਹਿਲ ਨ ਤਨ ਤੇ ਜਾਤ। ਮੰਦਰ ਦੇ ਪੁਜਾਰੀ ਨੂੰ ਦੋ ਵਕਤ ਇਸ਼ਨਾਨ ਕਰਨਾ ਪੈਂਦਾ, ਸਵੇਰੇ ਤੇ ਸ਼ਾਮ। ਦੋ ਵਕਤ ਜਦ ਆਰਤੀ ਕਰਨੀ, ਦੋਵੇਂ ਵਕਤ ਇਸ਼ਨਾਨ ਕਰਨਾ ਹੁੰਦਾ। ਦੋ ਵਕਤ ਇਸ਼ਨਾਨ ਕਰਦਾ, ਲੇਕਿਨ ਮਨ ਦੀ ਮੈਲ ਤੇ ਜਾਂਦੀ ਨਹੀਂ। ਪਾਣੀ ਦੀ ਪਹੁੰਚ ਮਨ ਤੱਕ ਨਹੀਂ ਹੈ। ਤੋ ਫਿਰ ਕਿਆ ਤੀਰਥਾਂ ਦੀ ਕੋਈ ਗੱਲ ਨਹੀਂ ਹੈ? ਤੀਰਥਾਂ ਤੇ ਇਹ ਆਖਿਆ ਜਾਂਦਾ, ਇੱਥੇ ਡੁਬਕੀ ਲਾਓ, ਪਾਪ ਧੁਲ ਜਾਣਗੇ, ਮੈਲ ਧੁਲ ਜਾਏਗੀ। ਛੇਵੀਂ ਪੌੜੀ ਵਿੱਚ ਸਾਰੀ ਖੇਡ ਇਹੀ ਹੈ, ਗੁਰੂ ਨਾਨਕ ਨੇ ਸਾਡੇ ਸਾਹਮਣੇ ਰੱਖੀ ਹੈ। ਮੈਂ ਤੀਰਥਾਂ ਦਾ ਇਸ਼ਨਾਨ ਕਰਾਂ ਜੇ ਤਿਸ ਭਾਵਾਂ। ਤੀਰਥਾਂ ਦਾ ਇਸ਼ਨਾਨ ਕਰਨਾ ਕੀ ਹੈ? ਸਿਰਫ ਪਰਮਾਤਮਾ ਨੂੰ ਭਾ ਜਾਈਏ, ਉਸ ਨੂੰ ਚੰਗੇ ਲੱਗੇ। ਔਰ ਉਸ ਨੂੰ ਚੰਗਾ ਕੌਣ ਲੱਗਦਾ ਹੈ? ਜਿਸ ਨੂੰ ਚੰਗਾ ਪਰਮਾਤਮਾ ਲੱਗਦਾ ਹੈ। ਤੋ ਪਰਮਾਤਮਾ ਦਾ ਚੰਗਾ ਲੱਗਣਾ ਕੀ ਹੈ? ਜਿਸ ਨੂੰ ਉਸ ਦੀ ਰਜ਼ਾ ਚੰਗੀ ਲੱਗਦੀ ਹੈ, ਬਸ ਇਹ ਚੰਗਾ ਲੱਗਣਾ। ਉਸ ਦੀ ਰਜ਼ਾ ਕੀ ਹੈ? ਜੋ ਹੋ ਜਾਂਦਾ ਹੈ, ਬਸ ਇਹ ਹੋਣੀ ਉਸ ਦੀ ਰਜ਼ਾ ਹੈ। ਅਨਹੋਣੀ ਕਦੀ ਨਹੀਂ ਆਉਂਦੀ, ਕਿਸੇ ਨਾਲ ਵੀ ਨਹੀਂ ਆਉਂਦੀ। ਇਸ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇੱਕ ਸ਼ਲੋਕ ਕਹਿ ਕੇ ਮੈਂ ਸਮਾਪਤੀ ਕਰਾਂ। ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਜੋ ਨੂੰ ਵਿਸ਼ਰਾਮ ਨਾਲ ਪੜਾਂਗੇ। ਜੇਕਰ ਅਨਹੋਣੀ ਹੁੰਦੀ ਹੋਵੇ ਤੇ ਚਿੰਤਾ ਕਰੋ, ਅਨਹੋਣੀ ਤੇ ਹੁੰਦੀ ਨਹੀਂ, ਕਿਸੇ ਨਾਲ ਵੀ ਨਹੀਂ ਆਉਂਦੀ, ਹੁੰਦੀ ਨਹੀਂ, ਅੱਜ ਤੱਕ ਨਹੀਂ ਹੋਈ। ਜੋ ਹੋਣਾ ਹੁੰਦਾ ਉਹੀ ਹੁੰਦਾ, ਜੋ ਨਹੀਂ ਹੁੰਦਾ ਉਹ ਨਹੀਂ ਹੁੰਦਾ। ਪਰ ਮਨੁੱਖ ਦੇ ਅੰਦਰ ਚਿੰਤਾ ਹੈ। ਕਿਉਂ? ਉਹ ਸੋਚਦਾ ਹੈ ਐਸਾ ਮੇਰੇ ਨਾਲ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ, ਤੋ ਚਿੰਤਾ।
ਐਸਾ ਹੋਣਾ ਹੀ ਚਾਹੀਦਾ ਹੈ ਮੇਰੇ ਨਾਲ, ਐਸਾ ਹੋਣਾ ਹੀ ਚਾਹੀਦਾ ਮੇਰੇ ਵਾਸਤੇ, ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ ਤਾਂ ਚਿੰਤਾ। ਮੈਂ ਲਫ਼ਜ਼ ਫਿਰ ਦੁਹਰਾਵਾਂ, ਗਹਿਰਾਈ ਨਾਲ ਸੁਣਨਾ। ਐਸਾ ਹੋਣਾ ਹੀ ਚਾਹੀਦਾ, ਇਸੇ 'ਚ ਹੀ ਮੇਰੀ ਖੁਸ਼ੀ ਹੈ, ਤੇ ਕਿਧਰੇ ਐਸਾ ਨਾ ਹੋਵੇ ਕਿ ਨਾ ਹੋਵੇ ਤਾਂ ਚਿੰਤਾ। ਐਸਾ ਨਹੀਂ ਹੋਣਾ ਚਾਹੀਦਾ, ਕਮ ਸੇ ਕਮ ਮੇਰੇ ਨਾਲ ਨਹੀਂ ਹੋਣਾ ਚਾਹੀਦਾ, ਕਿਧਰੇ ਐਸਾ ਨਾ ਹੋਵੇ ਕਿ ਹੋ ਜਾਏ ਤੋ ਚਿੰਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜੋ ਨਹੀਂ ਹੁੰਦਾ ਨਹੀਂ ਹੁੰਦਾ, ਜੋ ਹੁੰਦਾ ਉਹ ਹੁੰਦਾ ਹੈ, ਫਿਰ ਚਿੰਤਾ ਕਿਹੜੀ ਗੱਲ ਦੀ? ਜੋ ਨਹੀਂ ਹੁੰਦਾ ਨਹੀਂ ਹੁੰਦਾ, ਜੋ ਹੁੰਦਾ ਹੈ ਉਹ ਹੁੰਦਾ ਹੈ। ਜੋ ਪ੍ਰਮਾਤਮਾ ਨੂੰ ਭਾ ਜਾਂਦੇ ਨੇ, ਪ੍ਰਮਾਤਮਾ ਨੂੰ ਕਿਹੜੇ ਭਾ ਜਾਂਦੇ ਨੇ? ਜੋ ਪਰਮਾਤਮਾ ਦੀ ਰਜ਼ਾ ਨੂੰ ਮੰਨ ਲੈਂਦੇ ਨੇ, ਹੋਣੀ ਨੂੰ ਕਬੂਲ ਕਰ ਲੈਂਦੇ ਨੇ, ਪ੍ਰਵਾਨ ਕਰ ਲੈਂਦੇ ਨੇ। ਮਹਾਰਾਜ ਕਹਿੰਦੇ ਨੇ ਇਹੀ ਤੀਰਥਾਂ ਦਾ ਇਸ਼ਨਾਨ ਹੈ, ਇਸ ਨਾਲ ਹੀ ਹਿਰਦੇ ਦੀ ਸ਼ੁੱਧੀ ਹੁੰਦੀ ਹੈ। ਸੰਸਾਰ ਦੇ ਵਿੱਚ ਬਹੁਤਾ ਕੁਝ ਐਸਾ ਹੋਵੇਗਾ ਜਿਸ ਨੂੰ ਮੈਂ ਨਹੀਂ ਚਾਹੁੰਦਾ, ਮੇਰੇ ਨਾਲ ਜੀਵਨ ਦੇ ਵਿੱਚ ਬਹੁਤ ਕੁਝ ਐਸਾ ਹੋ ਸਕਦਾ ਜਿਸ ਨੂੰ ਮੈਂ ਨਹੀਂ ਚਾਹੁੰਦਾ। ਤੂੰ ਨਹੀਂ ਚਾਹੁੰਦਾ, ਤੇਰੇ ਚਾਹਣ ਨਾਲ ਕੀ ਹੁੰਦਾ? ਸਾਰਾ ਬ੍ਰਹਿਮੰਡ ਪ੍ਰਭੂ ਦੀ ਰਜ਼ਾ ਵਿੱਚ ਚੱਲ ਰਿਹਾ, ਉਹਦੀ ਚਾਹਤ ਨਾਲ ਚੱਲ ਰਿਹਾ, ਤੇਰੀ ਚਾਹਤ ਨਾਲ ਨਹੀਂ। ਤੇਰੀ ਚਾਹਤ ਤੇ ਪ੍ਰਮਾਤਮਾ ਦੀ ਚਾਹਤ ਟਕਰਾ ਗਈ ਤੇ ਕੀ ਤੀਰਥਾਂ ਦਾ ਇਸ਼ਨਾਨ ਕਰਨਾ, ਕੋਈ ਮਨ ਦੀ ਮੈਲ ਨਹੀਂ ਧੁਲੇਗੀ। ਬਿਨਾਂ ਉਸ ਦੀ ਰਜ਼ਾ ਨੂੰ ਮੰਨਿਆ ਤੇ ਬਿਨਾਂ ਉਸ ਨੂੰ ਭਾਇਆ ਕੀ ਤੀਰਥਾਂ ਦਾ ਇਸ਼ਨਾਨ ਕਰਨਾ ਹੈ? ਇਸ਼ਨਾਨ ਨਾਲ ਕੀ ਮਿਲਣਾ ਹੈ? ਕੁਝ ਵੀ ਨਹੀਂ।